ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਅਮਨ। ਸੋ ਵੀਰਿਓ, ਕ੍ਰਿਸ਼ਨ ਲਾਲ ਬਾਲ ਚਾਰੇ ਵਾਲੇ ਲੁਧਿਆਣੇ ਵਿੱਚ ਹੈ ਜੀ ਬਾਬਾ ਜੀ ਦੀ ਦੁਕਾਨ, ਔਰ ਕਹਿੰਦੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਨੂੰ ਬਖਸ਼ਾ। ਔਰ ਜਿਨ੍ਹਾਂ ਨੌਜਵਾਨ ਭੈਣ ਭਰਾਵਾਂ ਦੇ ਵਾਲ ਜਿਸ ਤਰ੍ਹਾਂ ਕਿ ਝੜਨ ਲੱਗ ਜਾਂਦੇ ਨੇ, ਟੁੱਟ ਜਾਂਦੇ ਆ, ਗੰਜਾਪਣ ਹੋ ਜਾਂਦਾ ਨਾ, ਇਹ ਬਾਬਾ ਜੀ ਹੱਥ ਹੌਲਾ ਕਰਦੇ ਆ। ਔਰ ਗਰਾਊਂਡ ਰਿਐਲਿਟੀ ਇਹ ਕਿ ਆ ਦੇਖੋ ਵੀ ਸਵੇਰੇ ਤਕਰੀਬਨ ਅੱਠ ਵਜੇ ਦਾ ਸਮਾਂ ਔਰ ਇਹਨਾਂ ਦੀ ਦੁਕਾਨ ਦੇ ਬਾਹਰ ਲਾਈਨਾਂ ਲੱਗੀਆਂ ਸੰਗਤ ਦੀਆਂ, ਕਿਉਂਕਿ ਸਾਡੇ ਜਿਹੜੇ ਭੈਣ ਭਰਾ ਨੇ ਪਰੇਸ਼ਾਨ ਨੇ। ਇਹ ਜਿਹੜੀ ਬਿਮਾਰੀ ਆ ਵਾਲ ਝੜਨ ਦੀ ਨਾ, ਇਹ ਅੱਜ ਕੱਲ੍ਹ ਸੋਰੀ ਹਰ ਨੌਜਵਾਨ ਨੂੰ ਔਰ ਹੋ ਰਹੀ ਆ। ਔਰ ਮੈਂ ਤੁਹਾਨੂੰ ਦਿਖਾਉਂਦਾ ਬਾਬਾ ਜੀ ਹੱਥ ਹੌਲਾ ਕਰਦੇ ਨੇ। ਔਰ ਦੇਖੋ,
दो महीने बाद आओ तो ना फिर फिर जैसे ऑयल वगैरह कोई अगर भी लगाना हो तो लगाएंगे नहीं?
ਇਹਨਾਂ ਨੂੰ ਤੁਸੀਂ ਕਾਫੀ ਸੋਸ਼ਲ ਮੀਡੀਆ ਸਾਈਟ ਤੇ ਬਾਬਾ ਜੀ ਨੂੰ ਦੇਖਿਆ ਹੋਊਗਾ।
कोई भी लगा सकता, आओ ना फिर जी। ठीक है, thank you. ਫਿਰ ਵੀ ਕਰ ਲਿਓ।
ਬਾਬਾ ਜੀ, ਇਹ ਅ, ਕਿੰਨੇ ਸਮੇਂ ਤੋਂ ਕਰ ਰਹੇ ਹੋ ਜੀ ਆਪਣਾ ਕੰਮ?
ਮੈਂ ਤਾਂ ਸੱਤਰ ਸਾਲ ਹੋ ਗਏ ਕਰਦੇ।
ਸੱਤਰ ਹੋ ਗਏ, ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਜੀ।
ਦਾਦੇ ਪੜਦਾਦੇ ਕਰਦੇ ਆਏ।
ਦਾਦੇ ਪੜਦਾਦੇ ਜੀ।
ਹਾਂ, ਅੱਗੇ ਨੂੰਹ ਪੁੱਤਰ ਉਹ ਵੀ ਕਰਦੇ।
ਉਹ ਵੀ ਕਰ ਰਹੇ ਆ ਜੀ।
ਉਹ ਵੀ ਆਉਣ ਵਾਲੇ ਨੇ ਥੱਲੇ ਬਸ।
ਤੇ ਬਾਬਾ ਜੀ, ਇਹ ਮਤਲਬ ਜਿਹੜਾ ਤੇਲ ਦੇ ਰਹੇ ਹੋ, ਜਿਹੜਾ ਦੂਰੋਂ ਆਉਂਦੇ ਆ?
ਉਹਨੂੰ ਮਹੀਨੇ ਦੀ ਦਵਾਈ।
ਉਹਨਾਂ ਨੂੰ ਮਹੀਨੇ ਦੀ?
ਕਿਉਂਕਿ ਕਿਰਾਇਆ ਤਾਂ ਅੱਜ ਕੱਲ੍ਹ ਮਾਣ ਨਹੀਂ ਹੈਗਾ, ਇੱਕ ਕਿਰਾਇਆ ਹੀ ਬਹੁਤ ਹੈਗਾ।
ਹਾਂਜੀ ਹਾਂ।
ਲੋਕਲ ਆ ਸਕਦਾ।
ਸਹੀ ਹੈ, ਸਹੀ ਹੈ।
ਪੀਪਾ ਵੀ ਨਹੀਂ, ਉਹਨੂੰ ਨਹੀਂ ਆਉਣਾ ਪੈਂਦਾ, ਜਿਹੜੇ ਲੋਕਲ ਉਹਨੂੰ ਆਉਣਾ ਪੈਂਦਾ।
ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਉਹਨਾਂ ਕੋਲ ਸੰਗਤ ਦੂਰ ਦਰਾਡੇ ਤੋਂ ਪਹੁੰਚ ਰਹੀ ਆ। ਸੋ ਵੀਰੋ, ਜੇ ਕਿਸੇ ਦੇ ਇਦਾਂ ਦੀ ਪ੍ਰੋਬਲਮ ਆ ਤਾਂ ਪਲੀਜ਼ ਬਾਬਾ ਜੀ ਦਾ ਐਡਰੈਸ ਆਪਾਂ ਦਿਖਾਈ ਦਿੱਤਾ ਔਰ ਤੁਸੀਂ ਵੀ ਇੱਥੇ ਪਹੁੰਚ ਜਾਓ ਤਾਂ ਕਿ ਤੁਹਾਨੂੰ ਲੱਖਾਂ ਰੁਪਏ ਨਾ ਲਾਉਣੇ ਪੈਣ ਹੇਅਰ ਟ੍ਰਾਂਸਪਲਾਂਟ ਲਈ। ਸੋ ਅੱਜ ਦੀ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਤੇ ਸ਼ੇਅਰ ਜਰੂਰ ਕਰ ਦਿਓ।